ਨਾ ਹੋਵੇ ਬਸ ਬੇਟਾ। 10। ਬੱਚਾ ਉੱਡਿਆ ਤੇ ਵਿੱਚ ਮਗਰ ਬਾਜ ਪੈ ਗਿਆ ਤੇ ਬੱਚਾ ਆਪਣਾ ਪਤਾ ਨਹੀਂ ਕਿੱਧਰ ਲੰਘ ਗਿਆ ਸੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਬਾਈ, ਅੱਜ ਵਾਲੀ ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਭਰਾ ਬਣ ਕੇ ਵੀਡੀਓ ਨੂੰ ਸਾਰੀ ਨੂੰ ਪੂਰੀ ਦੇਖਿਆ ਕਰੋ ਤੇ ਗਾਂਹ ਸ਼ੇਅਰ ਕਰਿਆ ਕਰੋ, ਠੀਕ ਹੈ। ਤੇ ਜਿਹੜੇ ਭਰਾ ਮੇਰਿਆਂ ਨੂੰ ਨਹੀਂ ਮੇਰੀਆਂ ਵੀਡੀਓ ਪਸੰਦ ਲੱਗਦੀਆਂ, ਠੀਕ ਹੈ, ਜਾਂ ਲੱਗਦਾ ਹਨਾ ਵੀ ਸਹੀ ਨਹੀਂ ਜਾਂ ਜੇ ਕੁਝ ਵੀ ਹਨਾ, ਉਹ ਭਰਾ ਬਣ ਕੇ ਚਾਹੇ ਆਪਣੀ ਨਾ ਵੀਡੀਓ ਦੇਖੋ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਆ ਦਾਣੇ ਦਿੱਤੇ ਪਾ ਆਪਾਂ ਮਿੱਤਰੋ, ਠੀਕ ਆ, ਸਾਰਿਆਂ ਨੂੰ, ਠੀਕ ਆ, ਤੇ ਵਾਹਿਗੁਰੂ ਸੁੱਖ ਰੱਖੇ। ਇੱਕ ਖੁੱਡਾ ਹੋਰ ਪਾਉਣਾ ਆਪਾਂ, ਠੀਕ ਆ, ਇਹਨਾਂ ਨੂੰ ਵੀ ਪਾਤੇ ਤੇ ਇਹਨਾਂ ਨੂੰ ਵੀ ਪਾਤੇ, ਤਿੰਨੇ ਖੁੱਡਿਆਂ 'ਚ ਪਾਤੇ ਦਾਣੇ ਵੀਰੇ। ਦਾਣਾ ਪਾਣੀ ਇਹਨਾਂ ਨੂੰ ਖਾ ਲੈਣ ਦਿਓ ਤੇ ਉਦੋਂ ਬਾਅਦ ਕਰਾਂਗੇ ਆਪਾਂ ਅੱਜ parptai, ਠੀਕ ਆ। ਸਾਰੀ parptai ਬਾਰੇ ਸਾਰੀ ਟੋਟਲ ਜਾਣਕਾਰੀ ਦੇਵਾਂਗੇ ਵੀਰੇ। ਜਿਹੜੀ ਅੱਜ parptai ਕਰ ਰਹੇ ਆ, ਉਹਦਾ ਕਾਰਨ ਕੀ ਆ ਵੀ ਅਪ੍ਰੈਲ 'ਚ ਹਨਾ 10, ਹੁਣ ਆਪਾਂ 10-15 ਦਿਨ ਪਹਿਲਾਂ ਪੱਟ ਤੇ, ਇਹ 15 ਦਿਨ ਪਹਿਲਾਂ ਸਾਰ ਆ ਜਾਣਗੇ ਤੇ ਕੋਈ ਬਾਜੀ ਆਪਾਂ ਅਪ੍ਰੈਲ ਵਾਲੀ ਛੱਡਣੀ ਹੋਈ ਕੋਈ, ਠੀਕ ਆ, ਤਾਂ ਆਪਾਂ ਛੱਡ ਸਕਦੇ ਹਾਂ ਮਤਲਬ, ਠੀਕ ਆ। ਤੇ ਇੱਕ ਕੱਲ੍ਹ ਆਪਣਾ ਬੱਚਾ ਆਪਾਂ ਬਾਹਰ ਥੋੜ੍ਹੀ ਜਿਹੀ ਧੁੱਪ ਜੀ ਲੱਗੀ ਸੀ ਵੀ ਲੱਗੂਗੀ ਧੁੱਪ, ਬੱਚਾ ਆਪਾਂ ਬਾਹਰ ਛੱਡ ਬਿਠਾਇਆ ਸੀ ਛਤਰੀ ਤੇ, ਤੇ ਕੱਲ੍ਹ ਬੱਚਾ ਉੱਡਿਆ ਤੇ ਵਿੱਚ ਮਗਰ ਬਾਜ ਪੈ ਗਿਆ ਤੇ ਬੱਚਾ ਆਪਣਾ ਪਤਾ ਨਹੀਂ ਕਿੱਧਰ ਲੰਘ ਗਿਆ ਸੀ ਤੇ ਪਰ ਆ ਗਿਆ ਮੁੜ ਕੇ ਉਹ, ਠੀਕ ਆ। ਤੇ ਅੱਜ ਆ ਗਿਆ ਮੁੜ ਕੇ ਤੇ ਸਿੱਧਾ ਢਾਂਗੇ ਤੇ ਬੈਠਾ ਬਾਈ ਆ ਕੇ। ਆਹ ਬੈਠਾ ਬੱਚਾ ਆਪਣਾ, ਆ ਸੀ ਆ ਦਾਣੇ ਖਾਈ ਜਾਂਦਾ। ਆਹਾ ਉਹ ਬੱਚਾ ਆ ਲਾਲ ਜਿਹਦੀ ਧੌਣ ਕੀਤੀ ਹੋਈ ਆ, ਠੀਕ ਆ। ਇਹ ਬੱਚਾ ਆਪਣਾ ਜਿਹੜਾ ਆਨੰਦਗੜ੍ਹ ਕਬੂਤਰ ਛੱਡਿਆ ਸੀ ਉਹਦਾ ਪੱਠਾ ਇਹ, ਤੇ ਇਹ ਕੱਲ੍ਹ ਪਤਾ ਨਹੀਂ ਕਿੱਧਰ ਬਹਿ ਗਿਆ ਸੀ ਪਰ ਅੱਜ ਆ ਗਿਆ ਇਹ, ਠੀਕ ਆ। ਸੋ ਦਾਣਾ ਪਾਣੀ ਸਾਰਿਆਂ ਨੂੰ ਪਾਤਾ ਬਈ। ਬੱਚੇ ਦੇਖ ਲਓ ਵਧੀਆ ਪਲੀ ਜਾਂਦੇ ਨੇ ਬੱਚੇ ਵੀ, ਠੀਕ ਆ, ਸਹੀ ਪਾਲੀ ਜਾਂਦੇ ਆ ਕਬੂਤਰ। ਇਦੋਂ ਪਹਿਲਾਂ ਜ਼ਰੂਰ ਬਾਹਲੀ ਠੰਡ ਸੀ, ਉਹਦੇ 'ਚ ਬੱਚੇ ਬਹੁਤ ਔਖੇ ਬਚਾਏ ਨੇ ਬਈ। ਤੇ ਅਫਕੋਰਸ ਸਾਰੇ ਭਰਾਵਾਂ ਨੂੰ ਹੀ ਪਤਾ ਵੀ ਸਾਰਿਆਂ ਦੇ ਬੱਚੇ ਮਰੀ ਹੋਣਗੇ ਯਾਰ, ਠੀਕ ਆ। ਜਿਹਦੇ ਖੁੱਡੇ 'ਚ ਮਾੜੀ ਮੋਟੀ ਨਿੱਘ ਜ਼ਿਆਦਾ ਉਹਦੇ ਚਾਹੇ ਬਚੇ ਹੋਣ, ਪਰ ਬੱਚੇ ਮਰੇ ਬਹੁਤ ਨੇ ਬਈ। ਤੇ ਆਪਾਂ ਵੀ ਇਹ ਬੱਚੇ ਮਸਾਂ ਬਚਾਏ ਨੇ ਬਈ। ਤੇ ਹੁਣ ਵੀ ਠੰਡ ਹੈਗੀ ਆ, ਪਰ ਜਿਹੜੀ ਪਿਛਲੇ ਦਿਨਾਂ 'ਚ ਠੰਡ ਪਈ ਸੀ ਬਹੁਤ ਜ਼ਿਆਦਾ ਪਈ ਸੀ ਬਈ। ਤੇ ਬੱਚੇ ਐਂ ਹਿਸਾਬ ਲਾ ਲਓ ਪੂਰੇ ਵਧੀਆ ਫੰਗ ਆਇਆਂ ਤੇ ਵੀ ਬੱਚੇ ਠੰਡੇ ਹੋ ਕੇ ਨਮੂਨੀਏ ਨਾਲ ਮਰ ਗਏ ਸੀਗੇ ਬਈ। ਤੇ ਹੁਣ ਆਪਾਂ ਕਰਾਂਗੇ parptai, ਉਹਦੇ ਬਾਰੇ ਵੀ ਸਾਰਾ ਦੱਸਾਂਗੇ ਸਾਰੇ ਭਰਾਵਾਂ ਨੂੰ, ਬਣੇ ਰਹੋ ਵੀਡੀਓ ਨਾਲ। ਤੇ ਉਦੋਂ ਬਾਅਦ ਆਪਾਂ ਕੀ ਦੇਣਾ ਜਾਨਵਰ ਨੂੰ, ਕਿਵੇਂ ਸਾਂਭਣਾ, ਉਹ ਵੀ ਸਾਰਾ ਦੱਸਾਂਗੇ। ਪਹਿਲਾਂ ਦਾਣੇ ਤਾਂ ਪਾਏ ਨੇ ਬਈ, ਜਾਨਵਰ ਦੇ ਕਈ ਵਾਰੀ ਪਰ ਖਿੱਚਦੇ ਆ ਹਨਾ, ਜਾਨਵਰ ਬਈ ਥੋੜ੍ਹਾ ਜਿਹਾ ਦਰਦ ਮਨਾ ਜਾਂਦਾ ਤੇ ਉਹ ਦਾਣਾ ਪਾਣੀ ਫਿਰ ਖਾਂਦਾ ਨਹੀਂ। ਇਸ ਕਰਕੇ ਆਪਾਂ ਪਹਿਲਾਂ ਦਾਣਾ ਪਾਣੀ ਦਿੱਤਾ, ਠੀਕ ਆ, ਫਿਰ ਆਪਾਂ parptai ਕਰਾਂਗੇ, ਠੀਕ ਆ। ਆ ਜਾਓ, ਬਣੇ ਰਹੋ ਬਾਈ ਵੀਡੀਓ ਨਾਲ।
ਲੈ ਮਿੱਤਰੋ, ਇਹਨਾਂ ਦੀ ਕਰਨ ਲੱਗੇ ਆਪਾਂ parptai, ਠੀਕ ਆ। ਕੁਛ ਕੁ ਆਪਾਂ ਇਹ 10 ਦਿਨ ਪਹਿਲਾਂ ਪੱਟਣ ਲੱਗੇ ਆ, ਕਿਉਂ ਵੀ ਅਪ੍ਰੈਲ ਵਾਲੀਆਂ ਦੇਖ ਲਾਂਗੇ, ਇਹ 15 ਕੁ ਦਿਨ ਪਹਿਲਾਂ ਨਿਕਲੇ ਆਉਣਗੇ, ਠੀਕ ਆ, ਦੂਜੇ ਪੱਠਿਆਂ ਨਾਲੋਂ ਉਹ ਆਪਾਂ ਟਾਈਮ 'ਤੇ ਹੀ ਪੱਟਾਂਗੇ। ਤੇ parptai ਤੋਂ ਪਹਿਲਾਂ ਬਈ ਆਪਾਂ ਤਾਂ ਪਹਿਲਾਂ ਹੀ ਗੋਲ ਕੀਤੇ ਹੋਏ ਸੀ ਇਹ, ਠੀਕ ਆ। ਤੇ ਭਰਾ ਬਣ ਕੇ ਜਿਹੜੇ ਨੂੰ ਵੀ parptai ਕਰਨੀ ਆ 4-5 ਦਿਨ ਪਹਿਲਾਂ ਨਾ ਇੰਨਾ ਇੰਨਾ ਵੱਢ ਦਿਆ ਕਰੋ, ਕਿਉਂ ਇਹ ਫੰਗਾਂ 'ਚ ਵੀ ਜਾਨ ਹੁੰਦੀ ਆ ਬਈ, ਬਲੱਡ ਜਾਂਦਾ, ਠੀਕ ਆ। ਫੰਗ ਵੀ ਜ਼ੋਰ ਚੂਸਦੇ ਆ ਇਹਨਾਂ ਦਾ, ਠੀਕ ਆ, ਤਾਕਤ। ਤਾਂ ਕਰਕੇ ਇਹਨਾਂ ਦੇ ਪਹਿਲਾਂ ਫਰਾਂ ਨੂੰ ਨਾ ਕੈਂਚੀ ਲਾ ਦਿਆ ਕਰੋ, ਠੀਕ ਆ, ਵੀ ਫੰਗ ਚੰਗੀ ਤਰ੍ਹਾਂ ਸੁੱਕ ਜਾਣ ਤੇ ਆਪਾਂ ਪੱਟ ਸਕੀਏ। ਹੁਣ ਆਹ ਦੇਖੋ ਆਪ ਹੀ ਨਿਕਲ ਗਿਆ, ਠੀਕ ਆ। ਲੈ ਹੁਣ ਲੱਗਿਆ ਵਾਹਿਗੁਰੂ ਦਾ ਨਾਮ ਲੈ ਕੇ ਪੱਟਣ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ। 2 4 6 ਤੇ 2 8 1 9, 10ਵੀਂ ਨਿਕਲ ਗਈ। ਹੁਣ ਇਹ ਆਪੇ ਪਈ ਸਿੱਟਣ ਲੱਗ ਗਈ ਸੀਗੀ, ਠੀਕ ਆ। ਤੇ ਆਪਾਂ ਹੁਣ ਇਹਦਾ parptai ਕਰਾਂਗੇ ਪਹਿਲੀਆਂ 10। ਕਈ ਭਰਾ ਐ ਵੀ ਪੱਟ ਦਿੰਦੇ ਆ ਬਈ, ਠੀਕ ਆ, ਪਰ ਆਪਾਂ ਉਹ ਕੰਮ ਨਹੀਂ, ਮੂੰਹ ਨਾਲ ਹੀ ਸਹੀ ਆ। ਕੱਲਾ ਕੱਲਾ ਪੱਟੋ, ਜਾਨਵਰ ਨੂੰ ਦਰਦ ਵੀ ਨਾ ਹੋਵੇ ਇੰਨਾ। ਬਸ ਬੇਟਾ, ਇਹ ਪੱਠੀ ਬਈ ਤੁਸੀਂ ਕਈ ਵੀਡੀਓ 'ਚ ਦੇਖੀ ਹੋਊਗੀ, ਗਿਟਕੂ ਜੀ ਸੀ ਇਹ, ਛੋਟੀ ਜੀ, ਘਰੇ ਬਈ 6-6 ਦਾ ਟਾਈਮ ਕਰਦੀ ਸੀ ਇਹ, ਜਮੀ ਛੋਟੀ ਜੀ ਸੀ ਇਹ, ਸੁੱਕੜ ਜੀ। 2 4 6 2 8 ਤੇ 2 10। ਆਹ ਦੇਖੋ, ਆਹ ਇਹਦੀ ਨਿਕਲਣ ਵਾਲੀ ਆ ਹੁਣ, ਆਹ ਨਿਕਲ ਗਈ ਆਪੀ, ਠੀਕ ਆ। ਤੇ ਇਹਨਾਂ ਤੋਂ ਬਾਅਦ ਇਹਨਾਂ ਨੂੰ ਪਾਉਣਾ ਕੀ ਆ ਬਈ ਉਹ ਵੀ ਦੱਸਾਂਗੇ, ਠੀਕ ਆ। ਤੇ ਆਹ ਪਰੀਆਂ ਜ਼ਰੂਰ ਦੇਖ ਲਿਓ, ਜਿਹਦੀਆਂ ਤਾਂ ਸਹੀ ਹੋਈਆਂ, ਸਾਫ਼ ਹੋਈਆਂ, ਉਹ ਚਾਹੇ ਨਾ ਪੱਟਿਓ, ਜਿਹਦੀਆਂ ਜਿਵੇਂ ਆਹ ਦੇਖੋ ਘਸਮੈਲੀਆਂ ਜਿਹੀਆਂ ਹੋ ਰਹੀਆਂ ਨੇ, ਖਰਾਬ ਜਿਹੀਆਂ ਹੋ ਰਹੀਆਂ, ਉਹ ਚਾਹੇ ਪੱਟ ਦਿਓ, ਠੀਕ ਆ। ਕਈ ਭਰਾ ਕਹਿੰਦੇ ਵੀ ਆਹ ਪੱਟੋ ਪੱਟੋ, ਬਈ ਇਹ ਤਾਂ ਪੱਟੋ ਜੇ ਕਿਸੇ ਦੀਆਂ ਖਰਾਬ ਨੇ, ਜੇ ਸਾਫ਼ ਆ ਦੇਖੋ ਹੁਣ ਇਹਦੀਆਂ ਸਾਫ਼ ਪਈਆਂ ਨੇ, ਇਹ ਕਾਹਤੋਂ ਪੱਟਣੀਆਂ ਨੇ ਆਪਾਂ? ਪਹਿਲੀ ਗੱਲ ਇਹ ਆਪੀ ਝਾੜ ਲੂਗੀ ਹੁਣ ਨਾਲ। ਆਹ ਦੇਖੋ, ਆਹ ਸਾਰੀਆਂ ਬਾਅਦ ਚ ਆਈਆਂ ਹੋਈਆਂ ਇਹਦੀਆਂ ਸਾਫ਼ ਨੇ, ਜਿਹੜੀ ਕੋਈ ਖਰਾਬ ਲੱਗਦੀ ਉਹ ਪੱਟ ਦੋ। ਇਹਦਾ ਕੀ ਆ ਬਾਈ, ਜੇ ਇਹ ਪੱਟਦੇ ਆ ਨਾ, ਕਬੂਤਰ ਨੂੰ ਦਰਦ ਵੀ ਵੱਧ ਹੁੰਦਾ ਤੇ ਜਾਨ ਵੀ ਵੱਧ ਲੱਗਦੀ ਆ। ਇਹਨਾਂ ਦੇ ਸਿਰ ਤੇ ਕਹਿੰਦੇ ਸਟੈਂਡਿੰਗ ਹੁੰਦੀ ਆ, ਠੀਕ ਆ। ਅੱਡੋ ਅੱਡ ਹਿਸਾਬ ਕਿਤਾਬ ਆ ਬਾਈ ਲੋਕਾਂ ਦਾ, ਠੀਕ ਆ, ਅੱਡੋ ਅੱਡ ਆ, ਆਪਾਂ ਆਪਣੇ ਹਿਸਾਬ ਨਾਲ ਚੱਲਦੇ ਆ। ਆਹ ਦੇਖੋ ਹੁਣ ਜਿਵੇਂ ਕੱਲੀ ਆਹ ਪਰੀ ਆ, ਠੀਕ ਆ, ਇਹ ਪੱਟਣ ਵਾਲੀ ਆ ਇਹਦੀ।
ਬਹੁਤ ਜ਼ੋਰ ਨਾਲ ਪੱਟੀਆਂ ਜਾਂਦੀਆਂ ਨੇ ਬਈ। ਆਹ ਦੇਖੋ, ਆਹ ਇਹਦੀਆਂ ਸਾਰੀਆਂ ਸਾਫ਼ ਨੇ, ਆਪਾਂ ਕਿਉਂ ਪੱਟਣੀਆਂ ਨੇ। ਪੂਛ ਹੈ, ਪੂਛ ਆਪਾਂ ਬਾਅਦ ਚ ਝਾੜ ਦਾਂਗੇ। ਆਹ ਦੇਖੋ, ਆਪੇ ਝਾੜ ਜੂਗੀ ਅੱਧੀ ਤਾਂ, ਆਹ ਅੱਧੀ ਕਰ ਹੀ ਆ ਸਾਫ਼, ਠੀਕ ਹੈ, ਕੁਛ ਕਾਪੀ ਆ ਜੂਗੀ। ਆਹ ਦੇਖੋ, ਜਿਹੜੀ ਗੰਦੀ ਜੀ ਆ ਉਹ ਝਾੜਤੀ ਆਪਾਂ, ਠੀਕ ਆ। ਆਹ ਦਿੱਤੇ ਇਹ ਪੱਟ, ਮੂਰਲੀਆਂ 10-10 ਦਿੱਤੀਆਂ ਪੱਟ ਆਪਾਂ। ਤੇ 15 ਦਿਨਾਂ ਬਾਅਦ ਬਈ ਜਾਂ 10 ਦਿਨਾਂ ਬਾਅਦ ਦੂਜੀਆਂ ਪੱਟ ਦਾਂਗੇ। ਉਸ ਤੋਂ ਬਾਅਦ ਇਹਨਾਂ ਦਾ ਕਰਨਾ ਕੀ ਹੈ, ਉਹ ਵੀ ਸਾਰੇ ਭਰਾਵਾਂ ਨੂੰ ਦੱਸੂਗਾ। ਬਾਕੀ ਇੱਕ ਗੱਲ ਪਹਿਲਾਂ ਦੱਸ ਦੇਣਾ, ਅੱਡੋ ਅੱਡ ਤਰੀਕੇ ਨੇ ਬਈ, ਅੱਡੋ ਅੱਡ। ਲੈ ਮਿੱਤਰੋ, ਨਾਲੇ ਦਰਸ਼ਨ ਕਰੀ ਚਲੋ ਕਬੂਤਰਾਂ ਦੇ। ਆਹ ਆਪਣਾ ਚਿੱਟੀਆਂ ਦਾ ਪੱਠਾ ਹੈ, ਠੀਕ ਹੈ, ਮੋਜਾ ਇਹ ਆਪਣੇ ਮੋਜੀ ਪੱਠੀ ਦਾ। ਆਹ ਇਹਦੇ ਪਰ ਨੇ, ਠੀਕ ਹੈ। ਤੇ ਇਹਨੂੰ ਵੀ ਡਾਵਾਂਗੇ। 2 4 6 ਤੇ 2 8 9 10। ਇਹ ਵੀ ਆਪੀ ਝਾੜਨ ਲੱਗ ਗਿਆ ਸੀ ਬਾਈ। ਪਰ ਜਦੋਂ ਵੀ ਪੱਟਣੇ ਆ ਨਾ ਮਿੱਤਰੋ, ਇਹ ਮੂੰਹ ਨਾਲ ਹੀ ਪੱਟਿਓ, ਕੱਲਾ ਕੱਲਾ ਪਰ। ਪਰੀਆਂ ਇਹਦੀਆਂ ਵੀ ਸਾਫ਼ ਨੇ ਮਿੱਤਰੋ, ਆਹ ਦੇਖ ਲਓ, ਇਹਦੀਆਂ ਸਾਰੀਆਂ ਸਾਫ਼ ਨੇ, ਠੀਕ ਆ। ਇਹਦੀਆਂ ਪਰੀਆਂ ਨਹੀਂ ਪੱਟਦੇ। 2 4 6 2 8 9 10, 2 2 4 6 2 8 2 10। ਅੱਡੋ ਅੱਡ ਸੋਚ ਆ ਬਈ, ਅੱਡੋ ਅੱਡ ਹਿਸਾਬ ਕਿਤਾਬ ਆ, ਠੀਕ ਆ। ਜਿਹਦੀ ਕਿਸਮਤ 'ਚ ਜਿੱਤ ਲਿਖੀ ਆ, ਉਹਨੇ ਜਿੱਤ ਹੀ ਜਾਣਾ, ਠੀਕ ਆ। ਕਾਰਨ ਬਥੇਰੇ ਬਣ ਜਾਂਦੇ ਨੇ ਬਈ, ਕਹਿੰਦੇ ਵੀ ਨੇ ਬਥੇਰੇ, ਠੀਕ ਆ। ਜਾਨਵਰ ਨਸਲ ਦਾ ਹੋਊਗਾ ਤਾਂ ਉੱਡੂਗਾ ਹੀ। ਤੇ ਕਾਲੇ ਫੰਗ ਨੇ, ਠੀਕ ਆ, ਚਿੱਟਾ ਸਫੈਦਾ ਚਿੱਟੀਆਂ ਦਾ। ਚੱਕੋ, ਇਹਨੂੰ ਵੀ ਕਰਤਾ। ਤੇ ਹੁਣ ਆ ਗਿਆ ਆਪਣਾ ਡੱਬਾ ਪੱਠਾ। ਇਹ ਤੁਸੀਂ ਉੱਡਦਾ ਦੇਖਿਆ ਹੋਊਗਾ ਮਿੱਤਰੋ ਵੀਡੀਓ 'ਚ। ਇਹ ਪਿਛਲੀ ਵਾਰ ਨਾ ਬਾਜੀ ਤੇ ਤਿਆਰ ਕੀਤਾ ਕਤਾਈ ਰਹਿ ਗਿਆ, ਤੇ ਮੁੰਡੇ ਲੈ ਕੇ ਗਏ ਸੀ ਬਾਜੀ ਛੱਡਣ ਵਾਸਤੇ, ਬਸ ਉਹ ਕਿਤੇ ਆਪ ਬਾਹਰ ਭੱਗ ਗਏ, ਮਜਬੂਰੀ ਪੈ ਗਈ ਤੇ ਇਹ ਛੱਡਿਆ ਨਹੀਂ ਗਿਆ ਬਈ। ਐਤਕੀ ਛੱਡਾਂਗੇ ਇਹਨੂੰ, ਐਂ ਸਾਂਭ ਕੇ ਰੱਖਿਆ ਹੋਇਆ। ਕਰ ਲਓ ਇਹਦੇ ਦਰਸ਼ਨ ਕਰਾਂ। ਖੱਟੀ ਕਾਲੀ ਦਾ ਮਿੱਤਰੋ ਇਹ, ਇਧਰ ਕਾਲੀ ਆ, ਠੀਕ ਆ। ਆਹ ਇਹਦੇ ਪਰ ਨੇ ਜਿਹੜੇ ਆਪਾਂ ਕੈਂਚੀ ਕਰਨੇ ਆ, ਠੀਕ ਆ। ਆਹ ਇਹਦੇ ਪੈਰ ਨੇ, ਠੀਕ ਆ। ਹੁਣ ਇਹਦੇ ਵੀ 10-10 ਪਰ ਚੱਕ ਦਿੰਨੇ ਆ। 2 4 6 2 8 ਤੇ 2 10। ਇਹ ਵੀ ਝਾੜਨ ਲੱਗ ਰਿਹਾ ਬਈ ਅੰਦਰਲੀਆਂ। ਆਹ ਦੇਖੋ, ਇਹ ਅੰਦਰਲੀਆਂ ਦੇ ਲੱਗ ਰਿਹਾ।
ਪਰੀਆਂ ਇਹਦੀਆਂ ਵੀ ਸਾਫ਼ ਹੈ ਬਈ, ਠੀਕ ਆ, ਇਹਦੀਆਂ ਵੀ ਨਹੀਂ ਪੱਟਦੇ। 2 4 6 2 8 9 10, ਇਹ ਵੀ ਝਾੜਨ ਲੱਗ ਗਿਆ ਸੀ। ਪਰੀਆਂ ਇੱਧਰਲੀਆਂ ਵੀ ਸਾਫ਼ ਆ। ਤੇ ਇੱਕ ਗੱਲ ਹੁਣ ਸੁਣੋ ਧਿਆਨ ਨਾਲ ਮਿੱਤਰੋ, ਜਿਹੜੀ ਜ਼ਰੂਰੀ ਗੱਲ ਆ। ਇੱਕ ਤਾਂ ਜਦੋਂ ਕਬੂਤਰ ਆਪਾਂ ਪੱਟ ਤੇ ਵੀਰੇ, ਥੱਲੇ ਦੋ ਦੋ ਇੱਟਾਂ ਰੱਖ ਕੇ ਉੱਤੇ ਫੱਟੀ ਧਰ ਦਿਓ ਵੀ ਕਬੂਤਰ ਬਹਿਣ ਜੋਗੇ ਹੋ ਜਾਣ, ਐ ਨਾ ਮਾਰਨ ਪੱਲੇ, ਠੀਕ ਆ, ਕਿਉਂਕਿ ਐ ਬਾਈ ਗੁੱਲ ਪੈ ਜਾਂਦੇ ਨੇ, ਠੀਕ ਆ, ਫਰ ਨਹੀਂ ਆਉਂਦੇ ਸਹੀ। ਤੇ ਦੂਜੀ ਗੱਲ, ਕਬੂਤਰਾਂ ਨੂੰ parptai ਤੋਂ ਬਾਅਦ ਮਲਟੀ ਸਟਾਰ, ਠੀਕ ਆ, ਇਹ ਮਲਟੀ ਸਟਾਰ ਐਚ ਹੈ, ਕੱਲਾ ਮਲਟੀ ਸਟਾਰ ਆਉਂਦਾ ਉਹ ਪਾ ਸਕਦੇ ਹੋ ਤੇ ਇਹ ਵੀ ਪਾ ਸਕਦੇ ਹੋ। ਇਹ ਹਫ਼ਤੇ 'ਚ 2 ਵਾਰੀ ਜ਼ਰੂਰ ਪਾਉਣਾ ਬਈ ਪੱਟੇ ਹੋਏ ਕਬੂਤਰਾਂ ਨੂੰ, ਪਰ ਸਹੀ ਆਉਣਗੇ, ਠੀਕ ਹੈ। ਤੇ ਅੱਜ ਜਿਵੇਂ ਪੱਟਿਆ, ਠੀਕ ਹੈ, ਤੇ ਪੱਟੇ ਤੋਂ ਬਾਅਦ ਆਹ ਦਵਾਈ ਜ਼ਰੂਰ ਦੇਣੀ ਹੈ, ਇਹ 'ਚ ਪੈਰਾਸੀਟਾਮੋਲ ਹੁੰਦਾ, ਕਿਉਂ ਦਰਦ ਦੁਰਦਾਂ ਵਾਸਤੇ ਹੁੰਦੀ ਆ ਬਈ, ਇਹ ਜ਼ਰੂਰੀ ਹੈ ਇਹਨੂੰ ਦੇਣੀ, ਠੀਕ ਹੈ। ਇਹਨਾਂ ਨੂੰ ਆਪਾਂ ਦੇਵਾਂਗੇ ਹੁਣ ਸਾਰਿਆਂ ਨੂੰ। ਦਾਣਾ ਪਾਣੀ ਆਪਾਂ ਪਹਿਲਾਂ ਖਵਾਤਾ। ਤੇ ਆਹ ਪਾਊਡਰ ਹੈ ਬਈ, ਇਹ ਹੁਣ ਪਾਊਡਰ ਇਹਨਾਂ ਦੇ ਮਾਰ ਦਾਂਗੇ ਪਰਾਂ 'ਚ, ਠੀਕ ਹੈ, ਵੀ ਜਿਹੜੇ ਮਾੜੇ ਮੋਟੇ ਜੀ ਹੋਣਗੇ ਨਿਕਲ ਜਾਣਗੇ, ਨਵੇਂ ਫੰਗਾਂ ਦਾ ਖੂਨ ਨਾ ਪੀਣਗੇ, ਠੀਕ ਹੈ ਮਿੱਤਰੋ। ਲੈ ਹੁਣ ਆਪਾਂ ਅਗਲਾ ਪੱਟਦੇ ਹਾਂ। ਤੇ ਆਹ ਪੱਠੇ ਦੇ ਕਰੋ ਦਰਸ਼ਨ, ਇਹ ਆਪਣੇ ਰਾਜਨ ਵਾਲਿਆਂ ਦੀ ਮਿਰਚ ਆ। ਓਏ ਪੋਪਲ ਕਿੱਧਰੋਂ ਨਿਕਲ ਗਿਆ? ਕੋਈ ਨਾ, ਕਰੋ ਇੱਧਰ ਆ, ਕਰੋ ਦਰਸ਼ਨ ਬਈ ਰਾਜਨ ਵਾਲਿਆਂ ਦੇ। ਖੱਟੀਆਂ ਅੱਖਾਂ ਦਾ, ਡੱਬੀ ਨੋਕ ਦਾ, ਇਹ ਦੋ ਭਾਈ ਨੇ ਆਪਣੇ ਕੋਲੇ। ਆ ਇਹਦੇ ਪਰ ਨੇ, ਠੀਕ ਆ, ਆਹ ਤਿੰਨ ਗਲੀਆਂ ਇਹ ਕੱਢੀ ਖੜਾ, ਠੀਕ ਆ। ਜੇ ਪੱਟਣੀਆਂ ਪਈਆਂ ਤਾਂ ਪੱਟ ਦਾਂਗੇ। ਆ ਇਹਦੇ ਪੈਰ ਨੇ, ਠੀਕ ਆ। ਇਹ ਤਾਂ ਦੂਜਾ ਭਾਈ ਵੀ ਦਿਖਾਵਾਂਗੇ, ਰੋਕ ਲੈ। ਆਹ ਕਰੋ ਮਿੱਤਰੋ ਦਰਸ਼ਨ ਆਪਣੀ ਘੁੱਗੀ ਦੇ, ਲਾਲ ਸਿਰਾ ਗੂੜਾ ਚਿੱਟੀਆਂ ਅੱਖਾਂ ਦਾ, ਡੱਬੀ ਨੋਕ ਹੈ ਇਹਦੀ ਨੀਲੀ ਤੇ ਚਿੱਟੀ, ਠੀਕ ਆ। ਆ ਇਹਦੇ ਪਰ ਨੇ, ਠੀਕ ਆ। ਆ ਇਹਦੇ ਪੰਜੇ ਨੇ, ਹੌਲੀ ਹੌਲੀ ਇਹ ਪੰਜੇ ਗੂੜੇ ਕਰ ਜੂ ਆਪਦੇ ਪਿਓ ਵਾਂਗੂ ਬਾਈ। ਤੇ ਪੱਠਾ ਇਹ ਆਪਾਂ ਸਾਂਭਿਆ ਹੀ ਸੀਗਾ, ਰੋਕਿਆ ਸੀ, ਪਰ ਇਹਨੂੰ ਛੱਡਾਂਗੇ ਬਾਜੀ, ਠੀਕ ਆ। ਹੁਣ ਇਹਦੇ ਪੱਟਦੇ ਆਂ, ਰੋਕ ਲੈ।
ਲੈ ਮਿੱਤਰੋ, ਆ ਕਰੋ ਦਰਸ਼ਨ ਉਹ ਰਾਜਨ ਵਾਲੇ ਦਾ ਦੂਜਾ ਭਾਈ ਹੈ, ਠੀਕ ਹੈ। ਇਹ ਕਾਲੀ ਨੋਕ ਦਾ, ਨੀਲੀ ਡੱਬੀ ਦਾ, ਖੱਟੀਆਂ ਅੱਖਾਂ ਦਾ, ਸੇਮ ਚੀਜ਼ ਹੈ। ਪਰ ਦੇਖੋ ਮਿੱਤਰੋ, ਆਹ ਚੀਜ਼ ਦੀ ਗੱਲ ਕਰਦਾ, ਆਹ ਕਬੂਤਰ ਬਾਈ ਖੜ ਕੇ ਉੱਡੂਗਾ, ਹੌਲਾ ਉੱਡੂਗਾ ਤੇ ਇਹ ਭੱਜਦੇ ਨਹੀਂ ਹੈਗੇ ਬਾਈ। ਆਹ ਪਰ ਹੁੰਦਾ ਦੇਖ ਗੋਲ, ਉੱਤੋਂ ਗੋਲ ਆ, ਕਈਆਂ ਦੇ ਤਿੱਖੇ ਹੁੰਦੇ ਨੇ ਤੀਰ ਵਰਗੇ, ਉਹ ਤੇਜ਼ ਉੱਡਦੇ ਨੇ ਬਾਈ। ਇਹ ਖੜ ਕੇ ਉੱਡਣ ਵਾਲੇ ਜਾਨਵਰ ਨੇ। ਆਹ ਪਰਾਂ ਦਾ ਦੇਖ ਲਓ ਤੁਸੀਂ, ਠੀਕ ਹੈ। ਆਹ ਇਹਦੇ ਪਰ ਨੇ, ਠੀਕ ਹੈ। ਆਹ ਇਹਦੇ ਜਾਮਣੀ ਪੰਜੇ ਨੇ, ਠੀਕ ਹੈ। ਤੇ ਪੂਛ 'ਚ ਕਾਲਸ ਹੈ, ਠੀਕ ਹੈ। ਇਹ ਕਾਲ ਘੰਤਾ ਸੀ ਝਾੜ ਕੇ ਛਿੱਟ ਰਹਿ ਗਏ ਇਕੱਲੇ, ਠੀਕ ਹੈ। ਇਹ ਵੱਡੇ ਰਾਜਨ ਵਾਲੇ ਦਾ ਪੱਠਾ ਆਪਣੇ ਦਾ। ਸੋ ਬਾਈ ਇੰਨੀ ਕੁ ਵੀਡੀਓ ਸੀ। ਸਾਰੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਪੱਟ ਕੇ ਨੀਵੀਆਂ ਫੱਟੀਆਂ ਜ਼ਰੂਰ ਲਾ ਦਿਓ ਵੀ ਕਬੂਤਰ ਆਰਾਮ ਨਾਲ ਬਹਿ ਜਾਣ, ਠੀਕ ਹੈ। ਭਰਾ ਬਣ ਕੇ ਇਹ ਜ਼ਰੂਰ ਕੰਮ ਕਰਿਓ, ਕਿਉਂਕਿ ਨਹੀਂ ਕਬੂਤਰ ਜ਼ੋਰ ਮਾਰੀ ਜਾਂਦਾ ਰਹਿੰਦਾ ਉੱਤੇ ਫੱਟੀ ਤੇ ਬਹਿਣ ਨੂੰ, ਠੀਕ ਹੈ, ਤਾਂ ਗੁੱਲ ਪੈ ਜਾਂਦੇ ਨੇ ਤੇ ਪਰ ਨਹੀਂ ਸਹੀ ਆਉਂਦੇ ਬਾਈ। ਤੇ ਇੱਕ ਮਲਟੀ ਸਟਾਰ ਜ਼ਰੂਰ ਪਾਉਣਾ ਸਾਰੇ ਭਰਾਵਾਂ ਨੇ। ਲਵ you ਆ ਸਾਰੇ ਭਰਾਵਾਂ ਨੂੰ।